ਜਲੰਧਰ ਦੇ ਮਸ਼ਹੂਰ ਕਾਮੇਡੀਅਨ ਕਾਕੇ ਸ਼ਾਹ ਤੇ ਬਾਹਰ ਭੇਜਣ ਦੇ ਨਾਂ ਤੇ ਧੋਖਾਧੜੀ ਕਰਨ ਦੇ ਦੋਸ਼ ਲੱਗੇ ਨੇ। ਰਸਤਾ ਮੁਹੱਲਾ ਦੇ ਰਹਿਣ ਵਾਲੇ ਨਵਨੀਤ ਆਨੰਦ ਨੇ ਦੱਸਿਆ ਕਿ ਉਸਨੇ ਮਸ਼ਹੂਰ ਕਾਮੇਡੀਅਨ ਸਟਾਰ ਕਾਕੇ ਸ਼ਾਹ ਨੂੰ ਯੂਕੇ ਜਾਣ ਦੇ ਲਈ 6 ਲੱਖ ਰੁਪਏ ਦਿੱਤੇ ਸਨ। ਕਾਫੀ ਸਮਾਂ ਬੀਤ ਜਾਣ ਤੇ ਜਦੋਂ ਉਸਨੇ ਕਾਕੇ ਸ਼ਾਹ ਨੂੰ ਪੁੱਛਿਆ ਤਾਂ ਉਹ ਟਾਲ ਮਟੋਲ ਕਰਦਾ ਦਿਖਾਈ ਦਿੱਤਾ ਅਤੇ ਨਾ ਹੀ ਉਸਨੂੰ ਬਾਹਰ ਭੇਜਿਆ ਅਤੇ ਨਾ ਹੀ ਉਸਦੀ ਦਿੱਤੀ ਲੱਖਾਂ ਦੀ ਰਕਮ ਹੀ ਉਸਨੂੰ ਵਾਪਸ ਕਰ ਰਿਹਾ ਹੈ। ਜਿਸ ਦੇ ਚਲਦੇ ਹੁਣ ਪੀੜਤ ਨੇ ਕਾਮੇਡੀਅਨ ਕਾਕੇ ਸ਼ਾਹ ਦੇ ਖਿਲਾਫ ਜਲੰਧਰ ਦੇ ਥਾਣਾ ਨੰਬਰ 3 ਦੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ।
ਹੈਲੋ ਹੈਲੋ ਹਾਂਜੀ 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 ਹਾਂਜੀ, ਬੋਲੋ ਮਹਾਰਾਜ।
ਜੀ। ਹਾਂਜੀ ਹਾਂਜੀ। ਕੀ ਕਹਿ ਰਹੇ ਸੀ ਮੈਂ ਕਿਹਾ?
ਹੈਂ?
ਮੈਂ ਕਿਹਾ ਲਵਾਤੀ ਖਬਰ?
ਹਾਂਜੀ ਹਾਂਜੀ ਭਾਈ, ਲਵਾਤੀ।
ਖਬਰ ਲਵਾਤੀ?
ਹਾਂਜੀ ਹਾਂਜੀ।
ਚਲੋ ਠੀਕ।
ਉੱਦਾਂ ਮੈਂ ਕਿਹਾ ਤੁਸੀਂ ਪੈਸੇ ਨਹੀਂ ਦੇਣੇ ਸੀ ਨਾ, ਤੁਸੀਂ ਫੋਨ ਨਹੀਂ ਚੱਕਣੇ ਸੀ, ਸਾਡੇ ਫੋਨ ਹੀ ਬੰਦ ਕਰਤੇ ਸੀ ਤੁਸੀਂ ਤੇ ਆਪਣੇ।
ਤੁਹਾਡੀ ਨਾਲ ਮੇਰੇ ਰੋਜ਼ ਤਾਂ WhatsApp ਤੇ ਗੱਲ ਹੁੰਦੀ ਸੀ।
ਤੇ ਭਾਈ ਗੱਲ ਕਰਨ ਨਾਲ ਕੀ ਹੋਣਾ? ਤੁਸੀਂ ਪੈਸੇ ਸੁੱਟੋ, ਆਪਣੀ ਤੁਹਾਡੇ ਨਾਲ ਦੁਸ਼ਮਣੀ ਥੋੜੀ ਹੈ ਕੋਈ। ਤੁਸੀਂ ਸਾਡੇ ਪੈਸੇ ਦਿਓ, ਆਪਾਂ ਗੱਲ ਖਤਮ ਕਰਨੀ ਸੀ।
ਮੈਂ ਲਾਲੀ ਸਾਹਿਬ, ਮੈਂ ਤੁਹਾਨੂੰ ਕਦੋਂ ਕਿਹਾ ਸੀ ਮੈਂ ਆਪਣੀ ਕੋਈ ਦੁਸ਼ਮਣੀ ਹੈ, ਮੈਂ ਤਾਂ ਨਹੀਂ।
ਉਹ ਨਹੀਂ ਨਹੀਂ ਭਾਈ, ਆਪਣੀ ਮੇਰੀ ਗੱਲ ਸੁਣੋ, ਆਪਣੇ ਤੁਸੀਂ ਕਹਿੰਦੇ ਸੀ ਨਾ ਕੋਈ ਹੱਲ ਕੱਢੋ, ਮੈਂ ਕਿਹਾ ਹੱਲ ਇਹੀ ਆ, ਪੈਸੇ ਸਾਡੇ ਜੋ ਤੁਹਾਨੂੰ ਦਿੱਤੇ ਆ ਉਹ ਸਾਡੇ ਪੈਸੇ ਵਾਪਸ ਕਰ ਦਿਓ।
ਹਾਂ, ਤੇ ਆਪਣੀ ਪਰਸੋਂ ਲਾਸਟ ਗੱਲ ਹੋਈ ਸੀ।
ਨਹੀਂ, ਹਾਂ, ਤੁਸੀਂ ਟਾਈਮ ਦਿੱਤਾ ਸੀ ਸਾਨੂੰ। ਨਹੀਂ ਨਹੀਂ, ਤੁਸੀਂ ਕਿਹਾ ਸੀ ਮੈਂ 30 ਤਰੀਕ ਤੱਕ ਤੁਹਾਡੀ ਪੇਮੈਂਟ ਅੱਧੀ ਕਰ ਦੂੰਗਾ, ਅੱਧੀ ਮੈਂ ਤੁਹਾਨੂੰ 15 ਦਿਨ ਰੋਕ ਕੇ ਕਰੂੰਗਾ। ਭਾਈ 30 ਤਰੀਕ ਤੱਕ ਪਹਿਲੇ ਹੀ ਪੇਮੈਂਟ ਹੀ ਨਹੀਂ ਆਈ ਤੇ ਮੈਂ ਕੀ ਵਿਸ਼ਵਾਸ ਕਰਾਂ ਤੁਹਾਡੇ ਤੇ? 6 ਮਹੀਨੇ ਹੋ ਗਏ ਤੁਹਾਡੀ ਗੱਲ ਸੁਣਦੇ ਕਿ ਲਾਲੀ ਸਾਹਿਬ ਮੈਂ ਅੱਜ ਪੇਮੈਂਟ ਕਰ ਰਿਹਾ ਵਾਂ, ਤੁਸੀਂ ਅੱਜ ਕਰ ਰਹੇ ਹੋ, ਇੱਦਾਂ ਵਾ ਉੱਦਾਂ ਵਾ।
ਤੁਹਾਨੂੰ ਪਤਾ ਸੀ ਮੈਂ ਪ੍ਰੋਬਲਮ ਸੀ, ਤੁਹਾਨੂੰ ਕਿਹੜਾ ਨਹੀਂ ਪਤਾ ਹੈ।
ਉਹ ਨਹੀਂ, ਉਹ ਭਾਜੀ ਪ੍ਰੋਬਲਮ ਹਰ ਬੰਦੇ ਨਾਲ ਹੁੰਦੀ, ਪਰ ਕਿਸੇ ਨਾਲ ਠੱਗੀ ਥੋੜੀ ਮਾਰੀ ਦੀ ਹੁੰਦੀ ਹੈ ਮਤਲਬ।
ਲਾਲੀ ਸਾਹਿਬ, ਠੱਗੀ ਤਾਂ ਉਹ ਹੁੰਦੀ ਨਾ ਕਿ ਬੰਦਾ ਮੁੱਕਰ ਜਾਵੇ ਕਿ ਮੈਂ ਦੇਣੀ।
ਉਹ ਭਾਜੀ ਮੁੱਕਰਨ ਦੀ ਗੱਲ ਹੀ ਨਹੀਂ, ਤੁਸੀਂ ਮੁੱਕਰ ਵੀ ਨਹੀਂ ਸਕਦੇ ਕਿਉਂਕਿ ਆਪਣੇ ਕਾਗਜ਼ ਪੱਕੇ ਆ ਜੋ ਆਪਾਂ ਤੁਹਾਨੂੰ ਪੈਸੇ ਦਿੱਤੇ ਆ।
ਉਹ ਮੈਂ ਇਸ ਕਰਕੇ ਥੋੜੀ ਮੁੱਕਰ ਰਿਹਾ ਸੀ ਵੀ ਤੁਹਾਡੇ ਕੋਲ ਕਾਗਜ਼ ਪੱਕੇ ਆ, ਜਿਹੜੇ ਦੇਣੇ ਆ ਉਹ ਤਾਂ ਕਾਗਜ਼ ਪੱਕੇ ਨਾ ਵੀ ਹੁੰਦੇ ਤਾਂ ਵੀ ਦੇਣੇ ਪੈਣੇ।
ਉਹ ਭਾਜੀ ਹੁਣ ਹਰ ਕੋਈ, ਮੇਰੀ ਗੱਲ ਸੁਣੋ, ਤੁਸੀਂ ਹੋਰ ਵੀ ਕਿਸੇ ਨਾਲ ਕੀਤਾ ਹੋਊਗਾ ਪਰ ਤੁਹਾਡੇ ਅੱਗੇ ਉਹਨੇ ਕੁਝ ਨਹੀਂ ਕੀਤਾ। ਆਪਾਂ ਇੱਦਾਂ ਦੇ ਬੰਦੇ ਆ ਭਾਈ, ਜਿਹੜਾ ਸਾਡੇ ਨਾਲ ਗਲਤ ਚੱਲੇਗਾ ਆਪਾਂ ਉਹਨਾਂ ਗਲਤ ਆ, ਜਿਹੜਾ ਸਾਡੇ ਨਾਲ ਸਹੀ ਆ ਆਪਾਂ ਉਹਨਾਂ ਸਹੀ ਆ। ਤੁਸੀਂ ਗਲਤ ਪਾਸੇ ਤੋਰਤਾ ਸਾਨੂੰ।
ਤੁਸੀਂ ਦਿੱਤੀ ਖਬਰ ਕਿ ਸ਼ੈਰੀ ਭਾਈ ਨੇ ਦਿੱਤੀ?
ਕਿੱਦਾਂ ਭਾਜੀ?
ਸ਼ੈਰੀ ਭਾਈ ਨੇ ਲਵਾਈ ਖਬਰ ਕਿ ਤੁਸੀਂ ਲਵਾਈ?
ਭਾਈ ਜਿੱਦਾਂ ਮਰਜ਼ੀ ਸਮਝ ਲਓ।
Okay okay.
ਹਾਂਜੀ ਹਾਂਜੀ, ਪੈਸੇ ਤੇ ਭਾਈ ਦੇਣੇ ਹੀ ਪੈਣੇ ਸੀ ਤੁਹਾਨੂੰ, ਉਹੀ ਚੁੱਪ ਕਰਕੇ ਤੁਸੀਂ ਪੈਸੇ ਦੇ ਰਹਿੰਦੇ ਨਾ, ਆਪਾਂ ਨੂੰ ਇਹ ਪਾਸੇ ਜਾਣ ਦੀ ਲੋੜ ਹੀ ਨਹੀਂ ਪੈਣੀ ਸੀ।
ਵੈਸੇ ਤਾਂ ਚਲੋ ਮੈਂ ਹੁਣ ਹੀ ਦੇ ਦਿੰਦੇ ਮੈਂ।
ਉਹ ਭਾਈ ਉਹ ਸੁਣਦੇ ਫਿਰ ਨਾ ਬੜੀ ਦੇਰ ਹੋ ਗਈ ਹੈ। ਪੈਸੇ ਤੁਸੀਂ ਅੱਜ ਵੀ ਕਿਹੜੀ 100 ਵਾਰੀ ਕਹਿ ਚੁੱਕੇ, ਮੈਂ ਹੁਣ ਵੀ ਦੇ ਹੀ ਦੇਣੇ ਸੀ, ਹੁਣ ਵੀ ਦੇ ਹੀ ਦੇਣੇ ਸੀ, ਪਰ ਤੁਸੀਂ ਨਹੀਂ ਦਿੱਤੇ ਭਾਜੀ ਪੈਸੇ। ਚਲੋ ਕੋਈ ਨਾ ਭਾਜੀ, ਮਿਲਦੇ ਆਪਾਂ ਬਹੁਤ ਜਲਦੀ।
ਹਾਂ ਹਾਂ, ਹੁਣ ਤਾਂ ਮਿਲਣਾ ਹੀ ਪੈਣਾ, ਕੋਈ ਨੀ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਠੀਕ ਹੈ ਮਹਾਰਾਜ, ਕੋਈ ਗੱਲ ਨਹੀਂ, ਠੀਕ।
ਤੁਹਾਡਾ ਕਿੱਥੇ ਦੇ ਰਹਿਣ ਵਾਲੇ ਹੋ, ਕੀ ਫਰਾਡ ਕੀ ਹੋਇਆ, ਕਿਹਦੇ ਵੱਲੋਂ ਹੋਇਆ?
ਹਾਂਜੀ ਸਰ, ਇੱਦਾਂ ਆ, ਮੈਂ ਨਵਨੀਤ ਨਾਮ ਜੀ, ਮੈਂ ਰਸਤੇ ਮੁਹੱਲੇ ਰਹਿਣ ਵਾਲਾ ਭਾਜੀ, ਤੇ ਕਾਕੇ ਸ਼ਾਹ ਆਪਾਂ ਨੂੰ ਮਿਲੇ ਸੀ। ਮੇਰਾ ਫਰੈਂਡ ਹੈਗਾ ਜਤਿੰਦਰ ਆ ਭਾਜੀ ਆ, ਤੇ ਇਹਦੇ ਥਰੂ ਮੈਂ ਉਹਨੂੰ ਮਿਲਿਆ ਸੀ ਤੇ ਆਪਾਂ ਨੂੰ ਕਹਿੰਦਾ ਸੀ ਕਿ ਆਪਾਂ ਇੰਗਲੈਂਡ ਭੇਜਦੇ ਹਾਂ, ਕਿ ਤੁਹਾਨੂੰ ਵੀ ਭੇਜ ਦਾਂਗੇ। 10 ਲੱਖ 'ਚ ਆਪਣੀ ਗੱਲ ਹੋਈ ਸੀ। ਪਹਿਲਾਂ ਉਹਨੂੰ ਮੈਂ 6 ਲੱਖ ਰੁਪਇਆ ਦਿੱਤਾ, ਲੱਖ ਰੁਪਇਆ ਮੈਂ ਆਪਣੇ ਅਕਾਊਂਟ 'ਚੋਂ ਦਿੱਤਾ, 2,70,000 ਰੁਪਇਆ ਆਪਣੇ ਭਰਾ ਮੇਰਾ।
ਕਿਹੜੀ ਤਰੀਕ ਦੀ ਗੱਲ ਹੈ?
ਇਹ ਭਾਜੀ ਇਹ ਫਰਵਰੀ ਮਹੀਨੇ ਦੀ ਗੱਲ ਹੈ, ਇਹ 2022 ਭਾਜੀ।
ਸੰਨ ਐਸੇ ਮਹੀਨੇ, ਐਸੇ ਸਾਲ?
ਹਾਂਜੀ, ਇਹੀ ਸਾਲ ਦੀ ਗੱਲ ਹੈ।
ਹਾਂ।
ਤੇ ਆਪਾਂ ਨੂੰ ਮਿਲਿਆ ਲੱਖ ਰੁਪਇਆ ਮੈਂ ਨਾ 15/2 ਨੂੰ, ਤੇ ਮੈਂ ਉਹਨੂੰ ਲੱਖ ਰੁਪਇਆ ਆਪਣੇ ਅਕਾਊਂਟ 'ਚੋਂ ਟ੍ਰਾਂਸਫਰ ਕੀਤਾ। ਫਿਰ ਥੋੜ੍ਹੇ ਦਿਨਾਂ ਬਾਅਦ 27 ਫਰਵਰੀ ਨੂੰ ਮੈਂ 2,70,000 ਰੁਪਇਆ, ਭਰਾ ਮੇਰਾ ਇੰਗਲੈਂਡ ਰਹਿੰਦਾ, ਬਾਹਰੋਂ ਇੱਥੇ ਆਇਆ ਸੀ, ਤੇ ਮੈਂ ਕੋਲ ਪੈਸੇ ਪਵਾਏ 2,70,000 ਰੁਪਇਆ। ਤੇ 3 ਤਰੀਕ ਹੈ, 3 ਮਾਰਚ ਨੂੰ ਮੇਰੇ ਘਰੋਂ ਆ ਕੇ 2,30,000 ਰੁਪਇਆ ਲੈ ਕੇ ਗਿਆ। ਟੋਟਲ 6 ਲੱਖ ਰੁਪਇਆ ਲੈ ਕੇ ਗਿਆ ਭਾਜੀ ਇਹ।
ਤੁਹਾਡੇ ਕੋਲ ਜਿਹੜੇ ਟ੍ਰਾਂਸਫਰ ਕੀਤੇ ਬੈਂਕ ਟੂ ਬੈਂਕ, ਉਹ ਤਾਂ ਪ੍ਰੂਫ ਹੈਗੇ ਆ?
ਭਾਈ ਸਾਰੇ ਪ੍ਰੂਫ ਹੈਗੇ ਆ, ਹੱਥੀਂ ਪ੍ਰੂਫ ਨਹੀਂ ਭਾਈ, ਇੱਦਾਂ ਆ ਕਿ ਮਤਲਬ ਆਹਮਣੇ ਸਾਹਮਣੇ ਆ ਪ੍ਰੂਫ ਹੈ ਵਾ, ਬੰਦਾ ਇਹਦੇ ਸਾਹਮਣੇ ਦਿੱਤੇ ਪੈਸੇ।
ਜਿਹੜੇ ਹੱਥੀਂ ਦਿੱਤੇ ਉਹਨਾਂ ਦੇ ਪ੍ਰੂਫ? ਚਲੋ ਠੀਕ ਹੈ, ਉਹ ਹਾਂ ਹਾਂ ਹਾਂ।
ਹਾਂਜੀ, ਆਪਣੇ ਘਰੇ ਆ ਕੇ ਲੈ ਕੇ ਗਿਆ ਪੈਸੇ।
ਭਾਈ, ਕਾਕੇ ਸ਼ਾਹ ਕੌਣ ਹੈ? ਕਿਹਨਾਂ ਦੇ ਜ਼ਿਕਰ ਕਰਦੇ, ਜਿਹੜੇ ਮਸ਼ਹੂਰ ਕਾਮੇਡੀਅਨ ਨੇ ਉਹਨਾਂ ਦੇ ਤੁਹਾਡੇ?
ਹਾਂਜੀ ਹਾਂਜੀ ਭਾਜੀ, ਪੰਜਾਬ ਦੇ ਕਮੇਡੀਅਨ ਆ ਭਾਜੀ ਇਹ। ਕਹਿੰਦੇ ਕਿ ਆਪਾਂ ਬਾਹਰ ਜਾਂਦੇ ਹਾਂ ਟੂਰ ਟਾਰ ਲਾਉਣ, ਤੁਹਾਨੂੰ ਮਜੀਸ਼ੀਅਨ ਬਣਾ ਕੇ ਜਾਂ ਕੋਈ ਬੈਂਡ ਵਾਲਾ ਬਣਾ ਕੇ ਕਹਿੰਦਾ ਲੈ ਜਾਂਦੇ ਆਪਾਂ ਤੁਹਾਨੂੰ, ਆਪਾਂ ਇੱਦਾਂ ਬੰਦੇ ਬਹੁਤ ਛੱਡਦੇ ਆ।
ਯਾਨੀ ਕਿ ਕਹਿਣ ਦਾ ਮਤਲਬ ਜਿਹੜਾ ਮਾਮਲਾ ਜੋ ਵੀ ਹੈਗਾ, ਇਹ ਕਬੂਤਰਬਾਜ਼ੀ ਨਾਲ ਰਿਲੇਟਡ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕਬੂਤਰਬਾਜੀ ਕਰਦੇ ਆ ਕਿ ਕਦੀ ਕੋਈ ਬੈਂਡ ਵਾਲਾ ਬਣਾ ਲਿਆ, ਕੋਈ ਕੈਮਰੇ ਵਾਲਾ ਬਣਾ ਕੇ ਲੈ ਜਾਂਦੇ ਆ। ਕਹਿੰਦੇ ਆਪਾਂ ਸਾਡਾ ਪੇਸ਼ਾ ਹੀ ਆਹੀ ਹੈ। ਮੈਨੂੰ ਭਾਈ ਫੋਟੋਆਂ ਵੀ ਦਿਖਾਈਆਂ ਆਪਣੀਆਂ ਬਾਹਰ ਦੀਆਂ, ਰੱਖੋ ਜੀ ਆਹ ਮੁੰਡੇ ਛੱਡੇ ਮੈਂ, ਇਹ ਲੈ
ਤੇ ਚੱਕਰ
ਹੁਣ ਚੱਕਰ ਕੀ ਪਿਆ?
ਕੇ ਗਏ। ਹੁਣ ਚੱਕਰ ਭਾਈ ਇੱਦਾਂ ਵਾ, ਆਪਾਂ ਪੁਲਿਸ ਪ੍ਰਸ਼ਾਸਨ ਕੋਲ ਆਏ ਸੀ ਕਿ ਸਾਡੀ ਪਹਿਲਾਂ ਤਾਂ ਸੁਣੀ ਨਹੀਂ, ਤੇ ਹੁਣ ਪਰਚਾ ਹੋਇਆ ਤੇ ਆਪਾਂ।
ਨਹੀਂ, ਜਦੋਂ ਤੁਸੀਂ ਕਾਕੇ ਨਾਲ ਗੱਲ ਕੀਤੀ ਸੀਗੀ ਵੀ ਕੀ ਜਾਣ ਬਾਰੇ ਕੋਈ ਗੱਲ ਕੀਤੀ ਵੀ ਕਦੋਂ ਭੇਜਣਾ ਜਾਂ ਵੀਜ਼ਾ ਵਗੈਰਾ ਤੁਸੀਂ?
ਹਾਂਜੀ ਹਾਂਜੀ, ਉਹ ਕਹਿੰਦੇ ਸਾਨੂੰ ਉਹਨਾਂ ਨੇ 2 ਕੁ 2.5 ਮਹੀਨੇ ਟਾਈਮ ਦਿੱਤਾ ਸੀ, ਕਹਿੰਦੇ ਸੀ ਕਿ 2-2.5 ਮਹੀਨੇ ਤੱਕ ਤੁਹਾਡਾ ਵੀਜ਼ਾ ਲਵਾ ਦਾਂਗੇ ਆਪਾਂ।
ਫਿਰ ਉਸ ਤੋਂ ਬਾਅਦ ਕੀ?
ਜੇ ਨਹੀਂ ਲਵਾਵਾਂਗੇ ਭਾਈ, ਉਹਨੇ ਆਪਣਾ ਮੈਨੂੰ ਚੈੱਕ ਦਿੱਤਾ ਸੀ 2,70,000 ਰੁਪਏ ਦਾ ਕੱਟ ਕੇ। ਉਹ ਮੈਂ ਚੈੱਕ ਆਪਣੇ ਅਕਾਊਂਟ 'ਚ ਲਾਇਆ, ਬਾਉਂਸ ਹੋ ਗਿਆ ਇੱਕ ਵਾਰੀ, ਦੂਜੀ ਵਾਰੀ ਵੀ ਲਾਇਆ, ਬਾਉਂਸ ਹੋ ਗਿਆ, ਤੀਜੀ ਵਾਰੀ ਵੀ ਲਾਇਆ, ਬਾਉਂਸ ਹੋ ਗਿਆ।
ਉਸ ਤੋਂ ਬਾਅਦ ਕਾਕੇ ਨਾਲ ਕੋਈ ਰਾਬਤਾ ਹੋਇਆ ਤੁਹਾਡਾ?
ਹੁਣ ਦਿੱਕਤ ਕੀ ਹੋਈ?
ਭਾਈ ਫੋਨ ਤੇ ਮਾੜੀ ਵੀ ਗੱਲ ਹੋਈ ਸੀ ਤੇ ਮੈਨੂੰ ਇੱਦਾਂ, ਮੈਂ ਕਿਹਾ ਪੈਸੇ ਮੰਗੇ, ਉਹ ਮੈਨੂੰ ਗਾਲਾਂ ਕੱਢਣ ਲੱਗ ਗਿਆ, ਧਮਕੀਆਂ ਦੇਣ ਲੱਗ ਗਿਆ, ਐਂ ਕਰ ਦੂੰਗਾ ਮੈਂ, ਉਹ ਕਰ ਦੂੰਗਾ, ਮੇਰੇ ਪਿੱਛੇ ਪੋਲੀਟਿਕਸ ਹੈ, ਇੱਦਾਂ ਵਾ ਉੱਦਾਂ, ਮੰਤਰੀ ਮੰਤਰੀ ਮੇਰੇ ਆਪਣੇ।
ਕੀ ਕਹਿੰਦੇ ਹੋ? ਕੋਈ ਰਿਕਾਰਡਿੰਗ ਵਗੈਰਾ ਸ਼ੀਟ?
ਹਾਂਜੀ ਭਾਈ, ਆਪਣੇ ਕੋਲ ਸਾਰੀ ਰਿਕਾਰਡਿੰਗਾਂ ਪਈਆਂ ਹੋਈਆਂ ਮੇਰੇ ਫੋਨ 'ਚ।
ਹੁਣ ਥਾਣੇ ਆਏ ਹੋ, ਕੀ ਹੁਣ ਕੀ ਮਾਮਲਾ?
ਹੁਣ ਥਾਣੇ ਭਾਈ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਹੁਣ ਜਲਦੀ ਜਲਦੀ ਫੜਿਆ ਜਾਵੇ।
FIR launch ਹੋ ਗਈ ਕੀ ਕਹਿੰਦੇ ਪੁਲਿਸ?
ਹਾਂਜੀ ਹਾਂਜੀ, FIR launch ਹੋ ਗਈ ਹੈ, ਧਾਰਾ 406, 420, ਟਰੈਵਲ ਏਜੰਟ ਦੀ ਧਾਰਾ 13 ਲੱਗੀ ਹੈ ਜੀ ਉੱਤੇ। ਤੇ ਮੈਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ ਕਿ ਇਹਨੂੰ ਜਲਦੀ ਜਲਦੀ ਫੜਿਆ ਜਾਵੇ। ਭਾਈ ਇਹਨੇ ਮੇਰੇ ਨਾਲ ਨਹੀਂ ਇੱਦਾਂ ਕੀਤਾ, ਘੱਟ ਤੋਂ ਘੱਟ ਇਹਨੇ ਬਹੁਤ ਬੰਦਿਆਂ ਨੇ ਇੱਦਾਂ ਕੀਤਾ, ਕਿਉਂਕਿ ਕਾਕੇ ਸ਼ਾਹ ਦਾ ਫੋਨ ਵੀ ਮੇਰੇ ਕੋਲ ਹੈ। ਉਹ ਸਾਡਾ ਦੋਸਤ ਸੀ, ਸਾਡੇ ਨਾਲ ਖਾਂਦਾ ਪੀਂਦਾ ਸੀ, ਇਹ ਭਾਈ ਦਾ ਦੋਸਤ ਸੀ। ਤੇ ਭਾਜੀ FIR ਨੂੰ ਭਾਈ ਹੋ ਗਏ 2 ਕੁ ਦਿਨ ਹੋ ਗਏ ਭਾਜੀ।
ਤੇ FIR ਨੂੰ ਕਿੰਨਾ ਟਾਈਮ ਹੋ ਗਿਆ ਦਰਜ ਹੋਏ?
25 ਤਰੀਕ ਨੂੰ।
ਹਾਂਜੀ ਹਾਂਜੀ, 25 ਤਰੀਕ ਦੀ ਭਾਈ।
ਤੇ ਪੁਲਿਸ ਨੇ ਹੁਣ ਕੀ ਕਹਿਣਾ ਤੁਹਾਨੂੰ?
ਪੁਲਿਸ ਬਸ ਇਹੀ ਕਹਿ ਰਹੇ ਆ ਕਿ ਮਤਲਬ ਹਾਂ ਆਪਾਂ ਫੜ ਲੈਂਦੇ ਹਾਂ, ਅੱਜ ਕੱਲ੍ਹ ਫੜ ਲੈਂਦੇ ਹਾਂ।
ਇਸ ਸਬੰਧ ਦੇ ਵਿੱਚ ਥਾਣਾ ਨੰਬਰ 3 ਦੇ ਮੁਖੀ ਕਮਲਜੀਤ ਨੇ ਦੱਸਿਆ ਕਿ ਪੀੜਤ ਦੇ ਬਿਆਨਾਂ ਤੇ ਪੁਲਿਸ ਨੇ ਕਾਮੇਡੀ ਕਾਕੇ ਸ਼ਾਹ ਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਅਤੇ ਪੁਲਿਸ ਨੇ ਇਹ ਵੀ ਕਿਹਾ ਕਿ ਜੇਕਰ ਕਾਕੇ ਸ਼ਾਹ ਦੇ ਵੱਲੋਂ ਕਿਸੇ ਹੋਰ ਨੂੰ ਵੀ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਹੋਇਆ ਤਾਂ ਉਸ ਦੀ ਵੀ ਜਾਂਚ ਕੀਤੀ ਜਾਵੇਗੀ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਾਕੇ ਸ਼ਾਹ ਦੀ ਗ੍ਰਿਫਤਾਰੀ ਦੇ ਲਈ ਵੀ ਭਾਲ ਕੀਤੀ ਜਾ ਰਹੀ ਹੈ।
ਥਾਣਾ 3 ਦੇ ਵਿੱਚ ਇੱਕ FIR launch ਹੋਈ ਹੈ, 138 ਨੰਬਰ। 138 ਨੰਬਰ ਕਿਹਦੇ ਉੱਤੇ ਹੋਈ ਹੈ, ਕੰਪਲੇਨੈਂਟ ਕੌਣ ਹੈ ਤੇ ਕੰਪਲੇਨੈਂਟ ਨੇ ਕੰਪਲੇਂਟ ਕੀ ਦਿੱਤੀ?
ਨਵਨੀਤ ਕੁਮਾਰ ਮੁਦਈ ਹੈਗੇ ਨੇ ਜਿਨ੍ਹਾਂ ਨੇ ਕੰਪਲੇਂਟ ਆਪਣੀ ਦਿੱਤੀ ਸੀਗੀ। ਕੰਪਲੇਂਟ ਦੀ ਆਫਟਰ ਇਨਕੁਆਇਰੀ ਹੋ ਕੇ ਪਰਚਾ ਰਜਿਸਟਰ ਕਰਨ ਵਾਸਤੇ ਸਾਡੇ ਕੋਲ ਡਿਵੀਜ਼ਨ ਥਾਣਾ 3 ਦੇ ਵਿੱਚ ਆਇਆ ਸੀਗਾ। ਅਸੀਂ ਉਹਨਾਂ ਦਾ ਜਿਹੜਾ ਪਰਚਾ ਹੈ, ਉਹ ਹਰਵਿੰਦਰ ਕੁਮਾਰ ਏਲੀਅਸ ਬਬਲੂ ਏਲੀਅਸ ਕਾਕੀ ਸ਼ਾਹ, ਦੀਪਨਗਰ ਕੈਂਟ ਦੇ ਰਹਿਣ ਵਾਲੇ ਆ, ਉਹਨਾਂ ਦੇ ਖਿਲਾਫ ਅਧੀਨ ਧਾਰਾ 420, 406 ਤੇ 13 ਜਿਹੜਾ ਆ ਆਪਣਾ ਪਾਸਪੋਰਟ ਐਕਟ ਲੱਗਾ ਹੈ ਤੇ ਇਹਦੀ ਤਫਤੀਸ਼ ਫਿਲਹਾਲ ਚੱਲ ਰਹੀ ਹੈ। ਇਹਨਾਂ ਦੇ ਆਪਾਂ ਮਾਰਨਿੰਗ 'ਚ ਰੇਡ ਵੀ ਕੀਤਾ, ਜੋ ਇਹ ਘਰ ਹਾਜ਼ਰ ਨਹੀਂ ਮਿਲੇ ਹੈ।
ਕੰਪਲੇਨਰ ਵੱਲੋਂ ਕੀ ਦੱਸਿਆ ਗਿਆ?
ਉਹਨਾਂ ਨੇ ਕਿਹਾ ਸੀ ਕਿ ਸਾਨੂੰ ਜਿਹੜਾ 10 ਲੱਖ ਰੁਪਇਆ ਅਸੀਂ ਇਹਨਾਂ ਨੂੰ ਦਿੱਤਾ ਹੈ ਇੰਗਲੈਂਡ ਭੇਜਣ ਦਾ, ਤੇ ਸਾਨੂੰ ਜਿਹੜਾ ਇੰਗਲੈਂਡ ਨਹੀਂ ਭੇਜਿਆ ਗਿਆ, ਸਾਡੇ ਉਹ ਪੈਸੇ ਮਰ ਗਏ, ਜਿਨ੍ਹਾਂ ਵਿੱਚੋਂ ਉਹਨਾਂ ਨੇ 1 ਲੱਖ ਰੁਪਇਆ ਵੈਸਟਰਨ ਯੂਨੀਅਨ ਰਾਹੀਂ ਦਿੱਤਾ ਸੀ ਤੇ ਬਾਕੀ ਦੇ ਪੈਸੇ ਜਿਹੜੇ ਆ ਇੰਗਲੈਂਡ ਤੋਂ ਉਹ ਟ੍ਰਾਂਸਫਰ ਕੀਤੇ ਸੀ ਅਕਾਊਂਟ ਦੇ ਵਿੱਚ।
ਕੁਛ ਮੁੱਢਲੀ ਤਫਤੀਸ਼ ਦੇ ਵਿੱਚ ਕਿੰਨੇ ਕੁ ਬੰਦੇ ਹੋਰ ਇਦਾਂ ਦੇ ਹੈਗੇ ਜਿਨ੍ਹਾਂ ਕੋਲੋਂ ਕਾਕੇ ਸ਼ਾਹ ਨੇ ਪੈਸੇ ਲਏ?
ਫਿਲਹਾਲ ਸਾਡੇ ਕੋਲੋਂ ਇਹ ਮਿਸਲ ਆਈ ਹੈ। ਆਪਾਂ ਜਿਹੜਾ ਬੈਕਵਰਡ ਵੀ, ਜਿਹੜਾ ਆ ਬੈਕਗਰਾਉਂਡ ਵੀ ਖੰਗਾਲਾਂਗੇ ਔਰ ਕਿੰਨੇ ਉਹਨਾਂ ਦੇ ਖਿਲਾਫ ਪਹਿਲਾਂ ਕੋਈ ਇਹੋ ਜਿਹੇ ਕੋਈ ਕੇਸਿਸ ਤਾਂ ਨਹੀਂ ਹੈ, ਉਹ ਵੀ ਖੰਗਾਲਾਂਗੇ। ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਊਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿਉਂਕਿ ਜੋ ਵੀ ਕੰਪਲੇਂਟੈਂਟ ਨੇ ਇਸ ਵੇਲੇ ਸਾਡੇ ਨਾਲ ਡਿਸਕਸ ਕੀਤੀ, ਉਹਦੇ ਵਿੱਚ ਘੱਟੋ ਘੱਟ 10 ਤੋਂ 12 ਬੰਦੇ ਜਿਹੜੇ ਹੈਗੇ ਜਿਹੜੇ ਫਰਾਡ ਦਾ ਸ਼ਿਕਾਰ ਹੋਏ ਕਾਕੇ ਸ਼ਾਹ ਵੱਲੋਂ।
ਫਿਲਹਾਲ ਜਿਹੜੀ ਸਾਡੇ ਕੋਲ ਮਿਸਲ ਆਈ, ਜਿਹੜੀ ਸਾਡੇ ਕੋਲ ਫਾਈਲ ਹੋਈ ਹੈ, ਅਸੀਂ ਐਜ਼ ਸੱਚ ਉਸ ਫਾਈਲ 'ਤੇ ਕੰਮ ਕਰਾਂਗੇ। ਬਾਕੀ ਜਦੋਂ ਅਸੀਂ ਸਾਡੇ ਕੋਲ ਆ ਗਏ, ਫਿਰ ਅਸੀਂ ਜ਼ਰੂਰ ਤੁਹਾਨੂੰ ਇਨਵੈਸਟੀਗੇਸ਼ਨ ਜਿਹੜੇ ਤੱਥ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਹੋਰ ਕਿੰਨੇ ਮੁਕੱਦਮੇ ਉਹਨਾਂ ਦੇ ਖਿਲਾਫ ਦਰਜ ਹੈ।
ਕਾਕੇ ਸ਼ਾਹ ਨੂੰ ਗ੍ਰਿਫਤਾਰੀ ਲਈ ਕੀ ਕੀ ਕਦਮ ਉਠਾਏ ਜਾ ਰਹੇ ਆ?
ਅੱਜ ਮਾਰਨਿੰਗ ਅਸੀਂ ਰੇਡ ਕੀਤੀ ਸੀ। ਮੈਂ ਐਜ਼ ਸੱਚ ਤੁਹਾਨੂੰ ਪਹਿਲੇ ਦੱਸ ਚੁੱਕਿਆ ਕਿ ਘਰ ਦੇ ਵਿੱਚ ਉਹ ਹਾਜ਼ਰ ਨਹੀਂ ਮਿਲੇ ਤੇ ਹੋਰ ਵੀ ਅਸੀਂ ਰੇਡ ਕਰਾਵਾਂਗੇ ਸੋ that ਕਿ ਨੈਬ ਕਰਕੇ ਇਹੋ ਜਿਹੀ ਕਬੂਤਰਬਾਜ਼ੀ ਤੋਂ ਜਿਹੜੇ ਵਿਕਟਮ ਲੋਕ ਹੈਗੇ, ਉਹਨਾਂ ਨੂੰ ਆਪਾਂ ਨਿਆਂ ਦਵਾ ਸਕੀਏ।
ਜਲੰਧਰ ਤੋਂ ਵਿਨੇਸ਼ ਸ਼ਰਮਾ ਦੀ ਰਿਪੋਰਟ।